ਹਲਕੇ ਦੇ ਇਤਿਹਾਸਕ ਮੰਦਰ ਨਲਾਸ ਤੱਕ ਸੜਕ ਤੇ ਲਾਈਟਾਂ ਲਾ ਕੇ ਵੋਟਾਂ ਦੌਰਾਨ ਕੀਤਾ ਵਾਅਦਾ ਪੂਰਾ ਕਰਕੇ ਆਪਣਾ ਫਰਜ਼ ਨਿਭਾਇਆ ਹੈ ਅਤੇ ਇਸ ਦੇ ਨਾਲ ਹੋਰ ਵੀ ਕਰੋੜਾਂ ਰੁਪਏ ਦੇ ਪ੍ਰੋਜੈਕਟ ਹਲਕੇ ਲਈ ਪੰਜਾਬ ਸਰਕਾਰ ਤੋਂ ਲੈ ਕੇ ਆਉਣ ਲਈ ਵਚਨਬੱਧ ਹਾਂ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਹਲਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਨੇ ਜੁੜੇ ਇਕੱਠ ਨੂੰ ਸੰਬੋਧਨ ਕਰਦਿਆਂ ਕੀਤਾ।
ਅੱਜ ਮੈਂ ਕਹਿੰਦਾ ਕਿ ਮੇਰੀ ਜ਼ਿੰਦਗੀ ਦਾ ਇੰਨਾ ਖੁਸ਼ੀ ਦਾ ਦਿਨ ਹੈ, ਮੈਂ ਦੱਸ ਨਹੀਂ ਸਕਦਾ ਤੁਹਾਨੂੰ, ਕਿਉਂਕਿ ਮੇਰੇ ਇਲਾਕੇ ਦੇ ਅੰਦਰ ਸਭ ਤੋਂ ਪਵਿੱਤਰ ਸਥਾਨ ਹੈ ਭੋਲੇ ਸ਼ੰਕਰ ਜੀ ਦਾ। ਪਿੱਛੇ ਜਦੋਂ ਮੈਂ ਚੋਣ ਲੜ ਰਿਹਾ ਸੀ ਤਾਂ ਮੈਨੇ ਉਦੋਂ ਇਲਾਕਾ ਨਿਵਾਸੀਆਂ ਦੇ ਨਾਲ ਵਾਅਦਾ ਤਾਂ ਕੀਤਾ ਸੀ, ਮੇਰੇ ਮਨ ਦੀ ਵੀ ਤਮੰਨਾ ਸੀ ਇਹ ਕਿ ਰਾਜਪੁਰੇ ਤੋਂ ਲੈ ਕੇ ਨਲਾਸ ਮੰਦਰ, ਜਿੱਥੇ ਪੂਰੇ ਸੰਸਾਰ ਚੋਂ ਲੋਕ ਇੱਥੇ ਆਸ਼ੀਰਵਾਦ ਲੈਣ ਆਉਂਦੇ ਆ, ਮੱਥਾ ਟੇਕਣ ਆਉਂਦੇ ਆ। ਮੈਂ ਜਦੋਂ ਪਿਛਲੇ ਸਾਲ ਆਏ ਸੀ ਤਾਂ ਉੜੀਸਾ ਤੋਂ, ਬਿਹਾਰ ਤੋਂ, ਰਾਜਸਥਾਨ ਤੋਂ, ਬਹੁਤ ਸਟੇਟਸ ਤੋਂ, ਸਾਊਥ ਤੋਂ ਵੀ ਇੱਥੇ ਜਿਹੜੇ ਲੋਕ ਮੱਥਾ ਟੇਕਣ ਆਉਂਦੇ ਆ, ਤਾਂ ਮੈਂ ਸੋਚਿਆ ਕਿ ਕੀ ਸੋਚਦੇ ਹੋਣਗੇ ਕਿ ਭੋਲੇ ਸ਼ੰਕਰ ਜੀ ਦਾ ਐਡਾ ਵੱਡਾ ਸਥਾਨ ਆ ਕਿ ਇੱਥੇ ਜਿਹੜਾ ਅਸੀਂ ਹਨੇਰੇ 'ਚ ਲੰਘ ਕੇ ਜਾਂਦੇ ਆ। ਤਾਂ ਮੈਂ ਉਸੇ ਦਿਨ ਹੀ ਫੈਸਲਾ ਕਰ ਲਿਆ ਸੀ ਕਿ ਜਿੱਥੋਂ ਮਰਜ਼ੀ ਫੰਡ ਜੇ ਅਸੀਂ ਅਰੇਂਜ ਕਰੀਏ, ਕੁਛ ਅਸੀਂ ਸਾਡੇ ਜਿਹੜੇ ਪ੍ਰਾਈਵੇਟ ਦੋਸਤ ਮਿੱਤਰ ਸੀ ਉਹਨਾਂ ਤੋਂ, ਕੁਛ ਸਾਡੀਆਂ ਇੱਥੇ ਦੀਆਂ ਪੰਚਾਇਤਾਂ ਤੋਂ, ਉਹਨਾਂ ਤੋਂ ਹਿੱਸਾ ਪਵਾਇਆ ਅਸੀਂ, ਅਤੇ ਕੁਛ ਬਲਾਕ ਸੰਮਤੀ 'ਚੋਂ ਅਸੀਂ ਸਾਰਿਆਂ ਨੇ ਕਈ ਪਾਸਿਓਂ ਜਿਹੜਾ ਕਰਕੇ ਅੱਜ ਲਗਭਗ 1 ਕਰੋੜ ਰੁਪਏ ਤੋਂ ਉੱਤੇ ਪ੍ਰੋਜੈਕਟ ਸੀਗਾ। ਤਾਂ ਉਹ ਜਿਹੜਾ ਹੈਗਾ ਅੱਜ ਅਸੀਂ ਸ਼ਿਵਰਾਤਰੀ ਨੂੰ ਭੋਲੇ ਸ਼ੰਕਰ ਜੀ ਨੂੰ ਸਮਰਪਿਤ ਜਿਹੜੀਆਂ ਇਹ ਲਾਈਟਾਂ ਅਸੀਂ ਜੇ ਉੱਥੋਂ ਜਗਾ ਪਾਏ ਹਾਂ। ਤਾਂ ਮੈਂ ਸੋਚਦਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਇਹ ਤੋਂ ਵੱਡਾ ਖੁਸ਼ੀ ਦਾ ਦਿਨ ਨਹੀਂ ਕਦੇ ਆ ਸਕਦਾ ਜੋ ਮੈਨੂੰ ਅੱਜ ਮਤਲਬ ਕਿ ਮਹਿਸੂਸ ਹੋਇਆ ਹੈ। ਸੋ ਮੈਂ ਬਹੁਤ ਬਹੁਤ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਅਤੇ ਜਿਹੜੀ ਸਾਡੇ ਮਨ ਦੀ ਤਮੰਨਾ ਪੂਰੀ ਹੋਈ ਹੈ, ਤੇ ਇਲਾਕਾ ਨਿਵਾਸੀਆਂ ਨੂੰ ਮੈਂ ਵਿਸ਼ਵਾਸ ਦਿਲਾਨਾ ਕਿ ਆਉਣ ਵਾਲੇ ਸਮੇਂ 'ਚ ਵੀ ਬਹੁਤ ਵੱਡੇ ਜਿਹੜੇ ਡਿਵੈਲਪਮੈਂਟ ਦੇ ਕੰਮ ਪਹਿਲਾਂ ਹੀ ਜਿਹੜੇ ਚੱਲ ਰਹੇ ਆ, ਇਹਨਾਂ ਨੂੰ ਵੀ ਬਹੁਤ ਅੱਗੇ ਵਧਾ ਕੇ ਆਪਾਂ ਪੂਰੇ ਪੰਜਾਬ 'ਚੋਂ ਆਪਣੇ ਹਲਕੇ ਨੂੰ ਇੱਕ ਨੰਬਰ 'ਤੇ ਲੈ ਕੇ ਜਾਵਾਂਗੇ। ਇਹ ਜਿਹੜਾ ਬਹੁਤ ਜ਼ਿਆਦਾ ਜਿਹੜਾ ਮਨ ਦੇ ਅੰਦਰ ਤਮੰਨਾ, ਮੇਰੀ ਪੂਰੀ ਟੀਮ ਡੇ ਐਂਡ ਨਾਈਟ, ਚਾਹੇ ਉਹ ਸ਼ਹਿਰ ਦੇ ਵਿੱਚ ਆ ਚਾਹੇ ਉਹ ਦਿਹਾਤ ਦੇ ਵਿੱਚ ਆ, ਅਸੀਂ ਸਾਰੇ ਓਨੈਸਟਲੀ ਜਿਹੜਾ ਕੰਮ ਆ ਉਹ ਕਰਨ 'ਚ ਲੱਗੇ ਆ। ਇਹਨੂੰ ਸੋਲਰ ਸਿਸਟਮ ਦੇ ਨਾਲ ਅਸੀਂ ਜੋੜਨਾ ਹੈਗਾ।
ਠੀਕ ਹੈ ਜੀ।
ਤੇ ਉਹ ਸਾਡਾ ਜਿਹੜਾ ਹੈਗਾ ਅਸੀਂ ਸ਼ੁਰੂਆਤ ਕਰਾਉਣ ਚੱਲੇ ਹਾਂ, ਤਾਂ ਜਿਹੜਾ ਉਹ ਸੋਲਰ ਸਿਸਟਮ ਦੇ ਰਾਹੀਂ ਫਿਰ ਜਿਹੜਾ ਹੈਗਾ ਉਹ ਚੱਲੇਗਾ। ਉਹ 'ਤੇ ਨੀਅਰ ਅਬਾਊਟ ਕੋਈ 20 ਲੱਖ ਤੋਂ ਲੈ ਕੇ 25 ਲੱਖ ਦਾ ਮੈਨੂੰ ਐਸਟੀਮੇਟ ਉਹਨਾਂ ਨੇ ਦੱਸਿਆ, 1 ਕਰੋੜ ਰੁਪਏ ਤੋਂ ਉੱਤੇ ਲੱਗ ਉਹਨੇ ਲਿਆਉਣ ਵਾਲੇ ਭੋਲੇ ਸ਼ੰਕਰ ਜੀ ਸਾਨੂੰ ਸਮਰੱਥ ਬਖਸ਼ਣ। ਤਾਂ ਪਰ ਇਲਾਕੇ ਲਈ ਜ਼ਰੂਰ ਆ ਕਿ ਇਲਾਕੇ ਦੇ ਅੰਦਰ ਪਾਣੀ ਦੀ ਜ਼ਰੂਰਤ ਸੀ। ਸਾਡੇ ਅੰਦਰ ਨੇੜੇ ਇੱਕ ਨਹਿਰ ਆ ਜਿਹੜੀ ਥਰਮਲ ਨੂੰ ਜਿਹੜੀ ਹੈਗੀ ਆ ਉਹ ਡਿਸਟ੍ਰੀਬਿਊਟਰੀ ਆ ਕੇ ਥਰਮਲ ਤੱਕ ਦੀ ਸਪਲਾਈ ਆ, ਉਹਦੇ ਵਿੱਚੋਂ ਨੀਅਰ ਅਬਾਊਟ ਕੋਈ 45 ਤੋਂ 50 ਕਿਊਸਕ ਪਾਣੀ ਬਚਦਾ ਹੈਗਾ। ਤਾਂ ਉਹ ਮੈਨੇ ਅੱਗੇ ਸਾਡਾ ਇਲਾਕਾ ਉੱਚਾ ਹੈਗਾ, ਮੈਂ ਚੀਫ ਮਿਨਿਸਟਰ ਸਾਹਿਬ ਨੂੰ ਬੇਨਤੀ ਕੀਤੀ ਹੈ, ਇਸ ਬਜਟ ਦੇ ਅੰਦਰ ਉਹਨਾਂ ਨੇ ਉਸ ਕੰਮ ਨੂੰ ਰੱਖ ਲਿਆ। ਲਗਭਗ 8.5 ਕਰੋੜ ਰੁਪਏ ਉਹਦੇ ਤੇ ਲੱਗਣਾ ਅਤੇ ਉਹ ਲਿਫਟ ਇਰੀਗੇਸ਼ਨ ਦੇ ਰਾਹੀਂ ਪੂਰੇ ਇਲਾਕੇ ਨੂੰ ਮੇਰੇ ਲਗਭਗ ਕੋਈ 10,000 ਜਿਹੜੀ ਏਕੜ ਤੋਂ ਵੱਧ ਜਿਹੜੀ ਉਹ ਜ਼ਮੀਨ ਨੂੰ ਪਾਣੀ ਲੱਗੇਗਾ। ਕਈ ਪਿੰਡ ਉਹਦੇ ਵਿੱਚ, ਮੇਰੇ ਖਿਆਲ 15 ਤੋਂ 18 20 ਪਿੰਡ ਜਿਹੜੇ ਆ ਉਹਦੇ ਵਿੱਚ ਸ਼ਾਮਲ ਹੋ ਜਾਣਗੇ। ਨੇ ਤਾਕਤ ਬਖਸ਼ੀ ਆ, ਪਰਮਾਤਮਾ ਭੋਲੇ ਸ਼ੰਕਰ ਤਾਕਤ ਦੇਣਗੇ। ਜੋ ਇਲਾਕਾ ਨਿਵਾਸੀਆਂ ਦੀ ਜਿਸ ਤਰੀਕੇ ਨਾਲ ਬੈਠ ਕੇ ਮੈਂ ਗੱਲ ਕਰਾਂਗਾ, ਜਿੱਦਾਂ ਵੀ ਹੋਏਗਾ ਅਸੀਂ ਉਹਨੂੰ ਕਰਾਂਗੇ। ਇੱਕ ਤੁਹਾਨੂੰ ਮੈਂ ਹੋਰ ਖੁਸ਼ੀ ਦੀ ਗੱਲ ਜਿਹੜੀ ਖਬਰ ਦੇਣ ਲੱਗਿਆ, ਜਿਹੜਾ ਸਾਡਾ ਰਾਜਪੁਰੇ ਦਾ ਜਿਹੜਾ ਯੂਨੀਵਰਸਿਟੀ ਦੇ ਨਾਲ, ਜਿਹੜਾ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਦੇ ਨਾਲ ਇੱਕ ਇੱਥੇ ਜਿਹੜਾ ਟੈਕਨੀਕਲ ਜਿਹੜਾ ਕਾਲਜ ਸੀ ਖੁੱਲ੍ਹਿਆ ਹੋਇਆ, ਉਹਦੀ ਥਾਂ 'ਤੇ ਇੱਕ ਪੰਜਾਬ ਗੌਰਮੈਂਟ ਨੇ Chamber of Industry Commerce and Industry ਨਾਲ, CCI ਦੇ ਨਾਲ ਜਿਹੜਾ ਹੈਗਾ MOU ਉਹਦਾ ਹੋ ਗਿਆ ਹੈਗਾ, ਉਹ ਸਾਡਾ ਸਿਰੇ ਚੜ੍ਹ ਗਿਆ। ਇੱਕ ਪਲੇਸਮੈਂਟ ਸਕਿੱਲ ਡਿਵੈਲਪਮੈਂਟ ਦਾ ਅਸੀਂ ਮਤਲਬ ਕਿ ਇੱਕ ਸੈਂਟਰ ਉੱਥੇ ਖੋਲ੍ਹਣ ਜਾ ਰਹੇ ਹਾਂ, ਜਿਹਦੇ ਵਿੱਚ ਲਗਭਗ ਪੂਰੇ ਸਾਲ ਦੇ ਅੰਦਰ 2000 ਬੱਚਿਆਂ ਨੂੰ ਬਹੁਤ ਇੰਟਰਨੈਸ਼ਨਲ ਪੱਧਰ ਦੀ ਟ੍ਰੇਨਿੰਗ ਦੇ ਕੇ ਔਰ ਉਹ ਗਰੰਟਡ ਉਹਨੂੰ 75 ਤੋਂ ਲੈ ਕੇ 80% ਜਿਹੜੀ ਨੌਕਰੀਆਂ ਉਹ ਪ੍ਰੋਵਾਈਡ ਕੀਤੀਆਂ ਜਾਣਗੀਆਂ।
ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਆਪ ਜੀ ਦੇ ਸ਼ਹਿਰ ਰਾਜਪੁਰਾ ਟਾਊਨ ਵਿਖੇ ਨਿਊ ਗੁਪਤਾ ਮੈਡੀਕੋਸ ਪੋਕਲਾ ਰੋਡ ਸਾਹਮਣੇ ਅਮਨ ਧਰਮਕੰਡਾ ਨਵੀਂ ਅਨਾਜ ਮੰਡੀ ਅਤੇ ਸਬਜ਼ੀ ਮੰਡੀ ਰਾਜਪੁਰਾ ਵਿਖੇ doctor Bobby Singh skin specialist PGI Chandigarh ਹਰ ਸ਼ਨੀਵਾਰ ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ ਚਮੜੀ ਰੋਗਾਂ ਦੀ ਜਾਂਚ ਕਰਿਆ ਕਰਨਗੇ।